ਹਾਂਜੀ ਜੀ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਆਲੂ ਅਰਬੀ ਦੀ ਸਬਜ਼ੀ, ਜਿਹੜੀ ਕਿ ਬਾਹਰੋਂ ਇੱਕਦਮ ਕ੍ਰਿਸਪ ਬਣਾਵਾਂਗੇ ਅਸੀਂ ਤੇ ਅੰਦਰੋਂ ਇੱਕਦਮ ਮਲਾਈ ਵਰਗੀ ਸੌਫਟ ਹੋਏਗੀ। ਅਸੀਂ ਜਿਹੜੀ ਅਰਬੀ ਲਈ ਹੈ, ਇਹ ਬਾਰਿਸ਼ ਦੇ ਦਿਨਾਂ ਵਿੱਚ ਜਿਹੜੀ ਅਰਬੀ ਆਂਦੀ ਹੈ, ਉਹਦਾ ਯੂਜ਼ ਕਰਨ ਲੱਗੇ ਹਾਂ, ਕਿਉਂਕਿ ਇਹਦਾ ਫਲੇਵਰ ਕੁਛ ਅਲੱਗ ਹੁੰਦਾ ਵਾ। ਵੈਸੇ ਤਾਂ ਤੁਹਾਨੂੰ ਸਟੋਰ ਕੀਤੀ ਹਰ ਮੌਸਮ ਵਿੱਚ ਮਿਲ ਜੇਗੀ। ਤੇ ਚਲੋ ਆਓ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅਸੀਂ ਅਰਬੀ ਦੀ ਰੈਸਿਪੀ। ਇੱਥੇ ਅਸੀਂ 600 ਗ੍ਰਾਮ ਅਰਬੀ ਲਈ ਆ ਤੇ ਅਰਬੀ ਨੂੰ ਅਸੀਂ ਚੰਗੀ ਤਰ੍ਹਾਂ ਛਿੱਲ ਕੇ ਤੇ ਕੱਟ ਕੇ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੋਇਆ ਵਾ। ਇੱਧਰ ਅਸੀਂ ਗੈਸ ਦੇ ਉੱਤੇ ਇੱਕ ਪੈਨ ਰੱਖ ਦਿੱਤਾ ਵਾ। ਤੁਸੀਂ ਚਾਹੋ ਕਿਸੇ ਵੀ ਸਟੀਲ ਦੀ ਜਾਂ ਲੋਹੇ ਦੀ ਕੜਾਹੀ ਦਾ ਵੀ ਯੂਜ਼ ਕਰ ਸਕਦੇ ਹੋ। ਤੇ ਇਹਦੇ ਉੱਪਰ ਮੈਂ ਥੋੜ੍ਹਾ ਜਿਹਾ ਆਇਲ ਪਾਇਆ ਵਾ। ਜਦੋਂ ਸਾਡੀ ਇਹ ਆਇਲ ਬਿਲਕੁਲ ਗਰਮ ਹੋ ਜਾਏਗਾ, ਹੀਟ ਹੋ ਜਾਏਗਾ, ਤੇ ਉਦੋਂ ਅਸੀਂ ਇਹਦੇ ਵਿੱਚ ਜਿਹੜੀ ਅਰਬੀ ਆਪਣੀ ਐਡ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਅਰਬੀ ਨੂੰ ਫਰਾਈ ਕਰਾਂਗੇ। ਬਹੁਤ ਘੱਟ ਆਇਲ ਦੇ ਵਿੱਚ ਅਸੀਂ ਇਹਨੂੰ ਫਰਾਈ ਕਰਾਂਗੇ। ਇੱਧਰ ਅਸੀਂ ਜਿਹੜੀ ਅਰਬੀ ਆ, ਇਹਦੇ ਉੱਤੇ ਪਾ ਦਾਂਗੇ। ਅੱਧੀ ਕੁਆਂਟਿਟੀ ਪਾਵਾਂਗੇ, ਅੱਧੀ ਬਾਅਦ ਚੋਂ ਯੂਜ਼ ਕਰਾਂਗੇ ਫਿਰ, ਕਿ ਦੋ ਵਾਰੀ ਅਸੀਂ ਇਹਨੂੰ, ਦੋ ਪਾਰਟ ਵਿੱਚ ਅਸੀਂ ਇਹਨੂੰ ਫਰਾਈ ਕਰਾਂਗੇ। 2 ਮਿੰਟ ਲਈ ਅਸੀਂ ਇਹਨੂੰ ਪਹਿਲਾਂ ਸੇਕ ਲਵਾ ਲੈਂਦੇ ਹਾਂ। ਜਿਹੜੀ ਫਲੇਮ ਆਪਣੀ ਨਾ ਹਾਈ ਹੋਵੇ ਨਾ ਲੋ ਹੋਵੇ, ਤੇ ਮੀਡੀਅਮ ਜਿਹੀ ਰੱਖਿਓ। ਇੱਧਰ ਅਰਬੀ ਦਾ ਕਲਰ ਚੇਂਜ ਹੋ ਗਿਆ ਹੋਇਆ ਵਾ ਤੇ ਇਹਦੇ ਵਿੱਚ ਐਡ ਕਰਨ ਲੱਗੀ ਹਾਂ ਮੈਂ ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਨਮਕ ਤੇ ਨਾਲ ਦੇ ਨਾਲ ਅਸੀਂ ਥੋੜ੍ਹੀ ਜਿਹੀ ਹਲਦੀ ਐਡ ਕਰਾਂਗੇ ਤੇ ਥੋੜ੍ਹੀ ਜਿਹੀ ਅਸੀਂ ਜਿਹੜਾ ਲਾਲ ਮਿਰਚ ਦਾ ਪਾਊਡਰ ਆ, ਉਹਦਾ ਯੂਜ਼ ਕਰਾਂਗੇ। ਅਸੀਂ ਤਿੰਨਾਂ ਚੀਜ਼ਾਂ ਨੂੰ ਆਪਸ ਵਿੱਚ ਅਰਬੀ ਦੇ ਨਾਲ ਮਿਕਸ ਕਰ ਦਿੰਦੇ ਹਾਂ, ਤਾਂ ਕਿ ਅਰਬੀ ਦੇ ਉੱਤੇ ਇਹਦੀ ਜਿਹੜੀ ਮਸਾਲੇ ਦੀ ਕੋਟਿੰਗ ਆ, ਵਧੀਆ ਜਿਹੀ ਆ ਜਾਏ। ਅਸੀਂ ਇਹਨੂੰ ਫਿਰ 2 ਮਿੰਟ ਲਈ ਲੋ ਫਲੇਮ ਤੇ ਹੀ ਰੱਖਾਂਗੇ। ਤੇ ਇੱਧਰ ਜਿਹੜਾ 2 ਮਿੰਟ ਤੋਂ ਬਾਅਦ ਦੇਖੋ, ਅਰਬੀ ਨੇ ਇੱਕ ਕਲਰ ਚੇਂਜ ਕਰ ਲਿਆ ਵਾ ਤੇ ਇੱਕ ਹਲਕੀ ਜਿਹੀ ਕੋਟਿੰਗ ਆ ਗਈ ਹੋਈ ਹੈ ਅਰਬੀ ਦੇ ਉੱਤੇ, ਬਿਲਕੁਲ ਕ੍ਰਿਸਪੀ ਜਿਹੀ। ਇੱਧਰ ਜਿਹੜੀ ਸਾਡੀ ਅਰਬੀ ਆ, ਹਲਕੀ ਜਿਹੀ ਫਰਾਈ ਕਰ ਲਈ ਅਸੀਂ ਤੇ ਇਹਨੂੰ ਅਸੀਂ ਇੱਕ ਪਲੇਟ ਵਿੱਚ ਕੱਢ ਲੈਂਦੇ ਹਾਂ। ਤੇ ਦੂਸਰੀ ਵਾਰੀ ਫੇਰ ਅਸੀਂ ਜਿਹੜੀ ਅਰਬੀ ਸਾਡੀ ਰਹਿ ਗਈ, ਉਹਨੂੰ ਵੀ ਅਸੀਂ ਇੱਦਾਂ ਹੀ ਫਰਾਈ ਕਰਕੇ ਕੱਢ ਲਵਾਂਗੇ। ਆ ਦੇਖੋ, ਇਹਦੇ ਉੱਤੇ ਇੱਕ ਕ੍ਰਿਸਪ ਜਿਹੀ ਲੇਅਰ ਆ ਗਈ ਹੋਈ ਆ ਕਿ ਬਾਹਰੋਂ ਇੱਕਦਮ ਕ੍ਰਿਸਪੀ ਹੋ ਗਈ ਆ ਸਾਡੀ ਅਰਬੀ।
ਇੱਦਾਂ ਕਰਨ ਨਾਲ, ਕ੍ਰਿਸਪ ਕਰਨ ਨਾਲ ਇਹ ਹੋਏਗਾ ਕਿ ਜਿਹੜੀ ਅਰਬੀ ਸਾਡੀ ਘੁੱਲੇਗੀ ਨਹੀਂ ਤੇ ਫਲੇਵਰ ਵੀ ਬਹੁਤ ਵਧੀਆ ਆਊਗਾ। ਇੱਧਰ ਅਸੀਂ ਇੱਕ ਕੜਾਹੀ ਲੈ ਲਈ ਆ ਲੋਹੇ ਦੀ ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਆਇਲ ਪਾ ਲਿਆ ਵਾ ਤੜਕੇ ਦੇ ਲਈ। ਆਇਲ ਗਰਮ ਹੋਣ ਦੀ ਵੇਟ ਕਰਾਂਗੇ। ਇੱਧਰ ਸਾਡਾ ਆਇਲ ਪੂਰੀ ਤਰ੍ਹਾਂ ਗਰਮ ਆ। ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਪਾਉਣ ਲੱਗੀ ਆ ਅਜਵਾਇਨ। ਤੁਸੀਂ ਚਾਹੋ ਤਾਂ ਇਹਨੂੰ ਹਲਕਾ ਜਿਹਾ ਹੱਥ ਨਾਲ ਮੈਸ਼ ਕਰਕੇ ਫਿਰ ਪਾ ਲਿਓ, ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਵਾ। ਤੇ ਹੁਣ ਅਸੀਂ ਨਾਲ ਦੇ ਨਾਲ ਲਸਣ, ਅਦਰਕ ਤੇ ਹਰੀ ਮਿਰਚ, ਜਿਹੜੇ ਕਿ ਅਸੀਂ ਛੋਟੇ ਛੋਟੇ ਟੁਕੜਿਆਂ ਵਿੱਚ ਕਟਿੰਗ ਕੀਤੀ ਆ, ਉਹਨਾਂ ਨੂੰ ਐਡ ਕਰਨ ਲੱਗੀ ਆ ਮੈਂ। ਇਹਨਾਂ ਨੂੰ ਵੀ ਅਸੀਂ ਹਲਕਾ ਜਿਹਾ ਇਹਦੇ ਵਿੱਚ ਫਰਾਈ ਕਰ ਲੈਂਦੇ ਆ ਤੇ ਨਾਲ ਦੇ ਨਾਲ ਅਸੀਂ ਜਿਹੜਾ ਪਿਆਜ਼ ਆ, ਉਹਨੂੰ ਐਡ ਕਰ ਦਿੰਦੇ ਆ। ਪਿਆਜ਼ ਵੀ ਅਸੀਂ ਇਸ ਟਾਈਮ ਸਲਾਈਸ ਦੇ ਵਿੱਚ ਹੀ ਲਿਆ ਹੋਇਆ ਵਾ। ਇਹਨੂੰ ਵੀ ਹਲਕਾ ਜਿਹਾ ਅਸੀਂ ਫਰਾਈ ਕਰ ਲੈਂਦੇ ਆ। ਜਦੋਂ ਸਾਡੇ ਪਿਆਜ਼ ਦਾ ਕਲਰ ਚੇਂਜ ਹੋ ਜਾਏਗਾ, ਉਦੋਂ ਅਸੀਂ ਇਹਦੇ ਵਿੱਚ ਐਡ ਕਰਾਂਗੇ ਟਮਾਟਰ। ਇੱਧਰ ਕਲਰ ਚੇਂਜ ਆ, ਅਸੀਂ ਇੱਧਰ ਦੋ ਮੀਡੀਅਮ ਸਾਈਜ਼ ਦੇ ਟਮਾਟਰ ਐਡ ਕੀਤੇ ਆ ਵਿੱਚ। ਇਹਨੂੰ ਵੀ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ ਤੇ ਜਿਹੜਾ ਟਮਾਟਰ ਆ, ਉਹਨੂੰ ਸੋਫਟ ਹੋਣ ਤੱਕ ਅਸੀਂ ਥੋੜ੍ਹਾ ਜਿਹਾ ਪਕਾਵਾਂਗੇ। ਇੱਧਰ ਸਾਡਾ ਜਿਹੜਾ ਟਮਾਟਰ ਸੋਫਟ ਹੋ ਗਿਆ ਹੋਇਆ ਵਾ ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਨਮਕ। ਨਮਕ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਹੀ ਐਡ ਕਰਿਓ, ਕਿਉਂਕਿ ਅਸੀਂ ਅਰਬੀ ਵਿੱਚ ਪਹਿਲਾਂ ਵੀ ਨਮਕ ਐਡ ਕੀਤਾ ਹੋਇਆ ਵਾ। ਨਾਲ ਦੇ ਨਾਲ ਅਸੀਂ ਹਲਦੀ ਐਡ ਕਰਾਂਗੇ ਅੱਧਾ ਚਮਚ। ਅੱਧਾ ਹੀ ਚਮਚ ਅਸੀਂ ਲਾਲ ਮਿਰਚ ਦਾ ਪਾਊਡਰ ਐਡ ਕੀਤਾ ਵਾ ਤੇ ਚਮਚੇ ਦਾ ਚੌਥਾ ਹਿੱਸਾ, 1/4 ਪਾਰਟ ਜਿਹੜਾ ਅਸੀਂ ਦੇਗੀ ਮਿਰਚ ਦਾ ਯੂਜ਼ ਕਰਨ ਲੱਗੇ ਆ। ਇਹਨਾਂ ਨੂੰ ਆਪਸ ਵਿੱਚ ਮਿਕਸ ਕਰ ਦਿੰਦੇ ਆ। ਜਦੋਂ ਸਾਡੇ ਮਸਾਲੇ ਸਾਰੇ ਪੱਕ ਕੇ ਤਿਆਰ ਹੋ ਜਾਣਗੇ, ਫਿਰ ਅਸੀਂ ਜਿਹੜਾ ਇੱਧਰ ਫਿੰਗਰ ਵਿੱਚ ਅਸੀਂ ਆਲੂ ਕਟਿੰਗ ਕੀਤੇ ਆ, ਬਿਲਕੁਲ ਅਰਬੀ ਵਰਗੇ ਸੇਮ ਸਾਈਜ਼ 'ਚ, ਤੇ ਇਹਨਾਂ ਨੂੰ ਅਸੀਂ ਜਿਹੜਾ ਸਾਡਾ ਤੜਕਾ ਤਿਆਰ ਆ, ਇਹਦੇ ਵਿੱਚ ਐਡ ਕਰ ਦਿੰਦੇ ਆ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਕਰ ਦੇਵਾਂਗੇ ਤੇ 5 ਕੁ ਮਿੰਟ ਲਈ ਇਹਨਾਂ ਨੂੰ ਅਸੀਂ ਵਿੱਚ ਪਕਾਵਾਂਗੇ ਤਾਂ ਕਿ ਜਿਹੜੇ ਸਾਡੇ ਆਲੂ ਆ, ਥੋੜ੍ਹੇ ਜਿਹੇ ਸੋਫਟ ਹੋ ਜਾਣ। ਜਦੋਂ ਸਾਡੇ ਆਲੂ 50% ਕੁੱਕ ਹੋ ਜਾਣਗੇ ਨਾ, ਤੇ ਉਦੋਂ ਅਸੀਂ ਇਹਦੇ ਵਿੱਚ ਐਡ ਕਰਾਂਗੇ ਅਰਬੀ। ਇਹਨੂੰ 5 ਮਿੰਟ ਲਈ ਅਸੀਂ ਇੱਦਾਂ ਹੀ ਪਕਾਵਾਂਗੇ। ਪਲੇਟ ਲਗਾ ਕੇ ਕਵਰ ਕਰ ਦਿੰਦੇ ਆ ਤਾਂ ਕਿ ਇਹ ਜਲਦੀ ਸੋਫਟ ਹੋ ਜਾਣ। ਆ ਦੇਖੋ ਜੀ, ਇੱਧਰ ਸਾਡੇ ਆਲੂ ਬਿਲਕੁਲ ਸੋਫਟ ਹੋ ਗਏ ਹੋਏ ਆ।
ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਹਾਂ ਜਿਹੜੀ ਸਾਡੀ ਅਰਬੀ ਆ ਕ੍ਰਿਸਪ ਹੋਈ, ਤੇ ਉਹ ਐਡ ਕਰਦੇ ਹਾਂ। ਆ ਦੇਖੋ, ਅਰਬੀ ਦਾ ਕਲਰ ਕਿੰਨਾ ਵਧੀਆ ਆਇਆ ਹੋਇਆ ਵਾ। ਬਾਹਰੋਂ ਇੱਕਦਮ ਜਿਹੜੀ ਕੋਟਿੰਗ ਆ ਕ੍ਰਿਸਪੀ ਹੋਈ ਹੋਈ ਆ, ਮਸਾਲੇ ਦੀ ਕੋਟਿੰਗ ਵੀ ਬਹੁਤ ਵਧੀਆ ਵਾ। ਤੇ ਚਲੋ ਇਹਨੂੰ ਵਿੱਚ ਐਡ ਕਰ ਦਿੰਦੇ ਆ। ਇਹਨੂੰ ਅਸੀਂ 5 ਜਾਂ 7 ਮਿੰਟ ਲਈ ਮੀਡੀਅਮ ਫਲੇਮ ਤੇ ਹੀ ਰੱਖਾਂਗੇ, ਕਿਉਂਕਿ ਸਾਡੀ ਅਰਬੀ ਵੀ ਥੋੜ੍ਹੀ ਜਿਹੀ ਕੁੱਕ ਹੋਈ ਹੋਈ ਆ, 50 ਟੂ 60% ਕੁੱਕ ਹੋ ਗਈ ਸੀ ਉਸ ਟਾਈਮ ਹੀ। ਤੇ ਸਾਡੇ ਜਿਹੜੇ ਆਲੂ ਉਹ ਵੀ ਕੁੱਕ ਹੋਏ ਹੋਏ ਆ। ਲੋ ਫਲੇਮ ਤੇ ਰੱਖਾਂਗੇ ਤਾਂ ਕਿ ਜਿਹੜੀ ਇਹਦੇ ਵਿੱਚ ਮਸਾਲੇ ਦੀ ਕੋਟਿੰਗ ਆ ਅਰਬੀ ਦੇ ਉੱਪਰ ਵਧੀਆ ਹੋ ਜੇ ਤੇ ਇੱਕ ਫਲੇਵਰ ਜਿਹੜਾ ਅਰਬੀ ਦਾ ਬਹੁਤ ਵਧੀਆ ਆਵੇ। ਤੇ ਇਹਨੂੰ ਪਲੇਟ ਲਗਾ ਕੇ ਅਸੀਂ ਕਵਰ ਕਰ ਦਿੰਨੇ ਆ। 5-7 ਮਿੰਟ ਲਈ ਅਸੀਂ ਇਹਨੂੰ ਕਰਾਂਗੇ ਕੁੱਕ। ਇੱਧਰ ਜਿਹੜੀ ਸਾਡੀ ਅਰਬੀ ਬਣ ਕੇ ਤਿਆਰ ਆ, ਆਓ ਤੁਹਾਨੂੰ ਦਿਖਾਨੀ ਮੈਂ। ਆ ਦੇਖੋ ਜੀ, ਇਹਦੀ ਕੋਟਿੰਗ ਜਿਹੜੀ ਹੋਈ ਆ ਮਸਾਲੇ ਦੀ, ਦੇਖੋ ਕਿੰਨੀ ਵਧੀਆ ਹੋਈ ਆ ਅਰਬੀ ਦੇ ਉੱਪਰ। ਤੇ ਅਰਬੀ ਇਸ ਟਾਈਮ ਸਾਡੀ ਪੂਰੀ ਤਰ੍ਹਾਂ ਕੁੱਕ ਹੋ ਗਈ ਹੋਈ ਆ। ਤੇ ਆਓ ਅਸੀਂ ਇਹਦੇ ਵਿੱਚ ਐਡ ਕਰਨ ਲੱਗੇ ਇਸ ਟਾਈਮ ਗਰਮ ਮਸਾਲਾ 1 ਚਮਚ। ਮੈਂ ਜਦੋਂ ਵੀ ਕੋਈ ਵੀ ਸਬਜ਼ੀ ਬਣਾਉਂਦੀ ਹਾਂ, ਗਰਮ ਮਸਾਲਾ ਹਮੇਸ਼ਾ ਐਂਡ ਉੱਤੇ ਹੀ ਐਡ ਕਰਦੀ ਹਾਂ, ਸਟਾਰਟਿੰਗ ਵਿੱਚ ਐਡ ਨਹੀਂ ਕਰਦੀ, ਕਿਉਂਕਿ ਜਦੋਂ ਅਸੀਂ ਐਂਡ ਵਿੱਚ ਇਹਦਾ ਮਸਾਲੇ ਨੂੰ ਐਡ ਕਰਦੇ ਹਾਂ, ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਵਾ। ਤੇ ਚਲੋ ਆਓ ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ। ਕਿਸੇ ਬੋਇਲ ਦੇ ਵਿੱਚ ਕੱਢ ਲੈਂਦੇ ਹਾਂ ਸਾਰੀ ਅਰਬੀ ਨੂੰ ਤੇ ਇਹਦੀ ਗਾਰਨਿਸ਼ਿੰਗ ਕਰਦੇ ਹਾਂ। ਤੇ ਜੇ ਤੁਹਾਨੂੰ ਮੇਰੀ ਇਹ ਅਰਬੀ ਦੀ ਰੈਸਿਪੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਅਰਬੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ।